ਅੱਜ ਨਾ ਲੱਗੀ ਆ ਮੁੰਡਿਆਂ ਦੀ ਨਾ ਕੁੜੀਆਂ ਦੀ ਫੁੱਟਬਾਲ ਦੀ ਟੀਮ ਦਾ ਮੈਚ ਹੋਣ ਲੱਗਾ ਅੱਜ। ਆਹ ਹੈਗੇ ਜੀ ਮੁੰਡੇ ਸਾਡੇ, ਠੀਕ ਹੈ ਜੀ। ਆਹ ਮੁੰਡਿਆਂ ਦੀ ਟੀਮ ਆ, ਆਹ ਹੈਗੀ ਸਾਡੀ ਕੁੜੀਆਂ ਦੀ ਟੀਮ। ਆਹ ਹੈਗੇ ਗੋਲੀ। ਆਹ ਸਾਡਾ ਹੈਗਾ ਫੁੱਟਬਾਲ, ਵਾਲੀਬਾਲ ਨੂੰ ਫੁੱਟਬਾਲ ਬਣਾਇਆ, ਕੋਈ ਵੱਡਾ ਫੁੱਟਬਾਲ ਦੀ ਕਿੱਕ ਨਹੀਂ ਲੱਗਣੀ ਇਹਨਾਂ ਕੋਲ। ਤਿੰਨ ਟੱਪੇ ਪੈ ਗਏ, ਫੇਰ ਤੁਸੀਂ ਜਾਣਾ, ਠੀਕ ਆ? ਐਨ ਫਸਵਾਂ ਮੁਕਾਬਲਾ ਹੋਣਾ ਚਾਹੀਦਾ। ਚਲੋ, ਇੱਕ। ਆਹ ਸਾਗਰ ਮੁੰਡਾ ਕੱਲ੍ਹ ਛੁੱਟੀ ਮਾਰ ਗਿਆ, ਅੱਜ ਆ ਗਿਆ ਫੁੱਟਬਾਲ ਖੇਲਣ ਅੱਜ। ਚਲੋ ਠੀਕ ਆ, ਮੈਚ ਲੱਗਾ ਲੱਗਣ, ਠੀਕ ਆ। ਭਿੜ ਪੋ, ਭਿੜ ਪੋ, ਭਿੜ ਪੋ ਸਾਰੇ ਜਣੇ। ਮੁੰਡਿਆਂ ਨੇ ਗੋਲ ਕੀਤਾ? ਚੀਕਾਂ ਮਾਰੋ ਫੇਰ ਇੱਕ ਵਾਰੀ ਜਰਾ ਸਾਹਮਣੇ ਆ ਕੇ। ਮੁੰਡਿਆਂ ਨੇ ਗੋਲ ਕਰਤਾ ਜੀ, ਲੈ ਦਾ।
ਉਹ ਜਿਹਨੇ ਮੇਰਾ ਬੂਟ ਮਾਰਿਆ, ਮੈਂ ਪਾਣਾ ਉਹਦਾ ਹੀ ਪਾਣਾ।
ਅੱਜ ਨਾ ਇਹਨਾਂ ਨੂੰ ਗੋਲ ਬਣਾਏ ਆ। ਆਹ ਮੁੰਡਿਆਂ ਦੇ ਗੋਲ ਆ ਤੇ ਆਹ ਕੁੜੀਆਂ ਦੇ ਗੋਲ ਆ। ਸਹਿਜ, ਬਾਹਰ ਹੋ ਜਾ ਹੁਣ ਪੁੱਤ, ਫੁੱਟਬਾਲ ਦੀ ਗੇਮ ਲੱਗਣ ਲੱਗੀ ਹੁਣ। ਸਾਈਡ ਤੇ ਹੋ ਜਾਓ ਸਾਰੇ ਜਣੇ ਹੁਣ ਚੱਕਰ ਚੁੱਕਰ ਲੈ ਕੇ। ਠੀਕ ਆ, ਲੱਗੇ ਆਪਾਂ ਟੱਪਾ ਪਾਉਣ ਹੁਣ। ਚਲੋ ਚਲੋ, ਤਿੰਨ ਟੱਪੇ ਪੈਣੇ, ਤਿੰਨ। ਚਲੋ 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 ਚਲੋ। ਚਲੋ ਚਲੋ ਚਲੋ, ਕੋਈ ਨਹੀਂ, ਕੋਈ ਨਹੀਂ। ਹਾਂ ਹਾਂ, ਗੋਲ ਨਹੀਂ ਹੋਇਆ ਜੀ, ਆਹ ਹੈਗਾ ਗੋਲੀ। ਚਲੋ ਚਲੋ ਚਲੋ, ਸ਼ਾਬਾਸ਼। ਚਲੋ ਚਲੋ, ਕੋਈ ਗੱਲ ਨਹੀਂ, ਡਿੱਗ ਗਿਆ, ਕੋਈ ਗੱਲ ਨਹੀਂ। ਚੱਲ ਚੱਲ, ਸਟਾਰਟ। ਬੱਚਿਆਂ ਦੀ ਨਾ ਵਾਲੀਬਾਲ ਦੀ ਗੇਮ ਲੱਗੀ। ਆਹ ਹੈਗੇ ਸਾਰੇ ਮੁੰਡੇ ਤੇ ਆਹ ਹੈਗੀਆਂ ਸਾਰੀਆਂ ਕੁੜੀਆਂ। ਇੱਕ ਮੁੰਡਾ ਵੀ ਇਹ ਵਿੱਚ ਆ, ਉਹ ਤੇ ਦਿਸ ਪਿਆ ਮੈਨੂੰ ਮਾੜਾ ਜਿਹਾ।
ਇੱਧਰ ਵੀ ਕੁੜੀ ਆ।
ਆਹੋ, ਆਹ ਇੱਧਰ ਵੀ ਕੁੜੀ ਇੱਕ ਹੈਗੀ ਆ, ਹੈਨਾ? ਤੇ ਸਹਿਜ ਪਰਲੇ ਪਾਸੇ ਆ, ਉਹ ਰੱਸੀ ਟੱਪਦੀ ਪਈ ਆ। ਸਹਿਜ ਨੇ ਵੱਖਰੀ ਗੇਮ ਤਿਆਰ ਕੀਤੀ ਆ ਰੇ। ਸਹਿਜ ਦੀ ਵੱਖਰੀ ਗੇਮ ਆ, ਦੇਖੋ, ਵੱਖਰੀ ਕੱਲੀ ਲਾਉਣ ਲੱਗੀ ਗੇਮ ਆ ਦੇ ਆਪਣੀ ਮਸਤੀ। ਸਹਿਜ ਚੱਲ, ਚੱਲ ਟੱਪ ਫੇਰ। ਆ ਚੱਲਦੀ ਪਈ ਜੀ ਕਿੰਗਰੇ ਛੋਟੇ ਬੱਚਿਆਂ ਦੀ ਫੁੱਟਬਾਲ ਦਾ ਮੈਚ ਲੱਗਾ ਹੋਇਆ ਮੁੰਡੇ ਕੁੜੀਆਂ ਦਾ, ਚੈੱਕ ਕਰਿਓ। ਵੱਡੇ ਨਹੀਂ ਵਿੱਚ ਵਾੜਨੇ ਪੁੱਤ।
ਮੈਚ ਲੱਗਾ। ਆਹ ਸਕੋਰਪੀਓ ਤੇ ਘੁੰਮਦਾ। ਕੋਈ ਨਹੀਂ, ਕੋਈ ਨਹੀਂ ਪੁੱਤ, ਰੋਣਾ ਨਹੀਂ ਹੈਗਾ, ਤੂੰ ਰੋਣ ਲੱਗ ਪੈਂਦਾ ਤੂੰ ਝੱਟ। ਆਹ ਦੇਖੋ, ਮੈਚ ਲੱਗਾ ਹੋਇਆ ਅੱਜ ਪੂਰਾ ਫੁੱਟਬਾਲ ਦਾ। ਤੇਰੀ ਫੋਟੋ ਆਉਂਦੀ ਆ ਯਾਰ, ਕਿੰਨੀ ਸੋਹਣੀ ਤੇਰੀ ਫੋਟੋ ਆ ਰਹੀ, ਕਿੰਨਾ ਸੋਹਣਾ ਤੂੰ ਆ। ਜੀਭ ਵਿੱਚ ਕਰੋ। ਹਾਂ, ਰੋਣਾ ਨਹੀਂ ਹੈਗਾ।